ਬਾਈ ਹੁਣੀ ਵਿਚਾਰੇ kitchen ਤਿਆਰ ਕਰਨ ਡਏ ਆਪਾਂ ਵੇਖਦੇ ਕਿੰਨਾ ਕੁ ਕੰਮ ਹੋ ਗਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਜੀ। ਹਾਂਜੀ, ਕਿੱਥੋਂ ਕੁ ਤੱਕ ਪਹੁੰਚ ਗਏ ਜੀ?
ਆਹ ਵੇਖੋ, ਬਣ ਰਹੇ ਬਾਕਸ।
ਅੱਛਾ ਜੀ।
ਆਹ ਫਰਿੱਜ ਦਾ ਬਣਾਤਾ ਇਹ ਬਾਕਸ ਇੱਧਰ।
ਠੀਕ ਹੈ ਜੀ।
ਇੱਧਰ ਪੈਂਟਰੀ ਲੱਗਣੀ ਹੈ।
ਠੀਕ ਹੈ ਜੀ।
ਹਾਂ, ਇੱਧਰ ਕੱਚ ਦੇ ਸਲਫਰ ਪੈਣੀ ਆ, ਦੋ ਪੱਲੇ ਲੱਗਣੇ ਇੱਧਰ।
ਠੀਕ ਹੈ ਜੀ। ਤੇ ਆਹ ਬਾਈ ਜੀ, ਆਹ ਸਨਮੈਕੇ ਦੀ ਸ਼ਾਈਨਿੰਗ ਬੜੀ ਆ, ਇਹਦਾ ਕਿਹੜਾ ਸਨਮੈਕਾ ਵਾ ਇਹ?
ਇਹ pvc ਸੀਟਾਂ ਜੇ।
ਅੱਛਾ, pvc ਸੀਟਾਂ।
ਹਾਂ, ਇਹ ਚਮਕ ਸ਼ਾਈਨਿੰਗ ਵੇਖੋ ਕਿੰਨੀ ਤੁਸੀਂ।
ਇਹ ਇੱਕ ਹਿਸਾਬ ਦਾ ਗਲਾਸ ਹੀ ਲੱਗਣ ਡਿਆ ਏ।
ਹਾਂ, ਸ਼ਾਈਨਿੰਗ ਵੇਖੋ, ਆਹ ਪੂਰੀ ਬਾਰੀ ਦੇਣ ਦੀ ਪਿੱਛੇ ਵੇਖੋ।
ਹੈ ਕੋਈ ਸੈਂਪਲ ਇਹਦਾ ਪਿਆ ਇੱਥੇ?
ਹਾਂ, ਸਿੰਪਲ ਹੈਗਾ।
ਹਾਂਜੀ, ਵਿਖਾਓ।
ਹਾਂ, ਆਹ ਇਹ pvc seat.
ਅੱਛਾ ਜੀ, ਠੀਕ ਹੈ।
1.5 mm ਮੋਟੀ ਹੈ।
ਇਹ ਪਲਾਸਟਿਕ ਦੀ ਸੀਟ ਹੁੰਦੀ ਹੈ ਜੀ?
ਹਾਂ ਹਾਂ।
ਠੀਕ ਹੈ ਜੀ। ਤੇ ਇਹ ਫਿਰ ਬੈਂਡ ਬੁੰਡ ਆਸਾਨੀ ਨਾਲ ਹੋ ਜਾਂਦੀ ਹੋਣੀ ਆ?
ਬੈਂਡ ਮਨਾ ਜਿੰਨੀ ਮਰਜ਼ੀ ਕਰ ਲਓ, ਇਹ ਤੋਂ ਵੱਧ ਕੀ ਬੰਦਾ ਕਰ ਲੂਗਾ।
ਠੀਕ ਠੀਕ ਹੈ ਜੀ।
ਹੈ ਵੀ ਕੋਈ ਪੱਕੀ, ਕੋਈ ਟੁੱਟਣ ਦਾ ਡਰ ਨਹੀਂ।
ਠੀਕ ਹੈ। ਤੇ ਇਹ ਕਿੰਨੇ ਕੁ ਦੀ ਆ ਜਾਂਦੀ ਹੈ ਬਾਜ਼ਾਰ 'ਚੋਂ?
ਇਹ ਭਾਈ 4000 ਤੋਂ ਲੈ ਕੇ ਤਾਂ ਨੂੰ ਜਿੰਨੇ ਮਰਜ਼ੀ ਗਾਂਹ ਤੁਰੇ ਜਾਓ।
ਠੀਕ ਹੈ ਜੀ। ਤੇ ਇਹਨੂੰ ਜੋੜਨ ਵਾਸਤੇ ਫਿਰ?
ਹਾਂ, 4000 ਦੀ ਸੀਟ ਹੈਗੀ ਹੈ। ਆਹ ਪ੍ਰੋ ਬੋਰਡ ਜੇ।
ਅੱਛਾ, ਪ੍ਰੋ ਬੋਰਡ ਨਾਲ ਜੁੜਦੀ, ਠੀਕ ਹੈ ਜੀ, ਠੀਕ।
ਹਾਂ, ਪ੍ਰੋ ਬੋਰਡ ਵਧੀਆ, ਫੈਵੀਕੋਲ ਨਾਲ ਨਹੀਂ ਵਧੀਆ ਜੁੜਦਾ ਜਿੰਨਾ ਪ੍ਰੋ ਬੋਰਡ ਨਾਲ ਜੁੜਦਾ।
ਠੀਕ ਹੈ ਜੀ, ਠੀਕ ਹੈ। ਹਾਂਜੀ, ਬਹੁਤ ਵਧੀਆ ਕੰਮ ਆ ਭਾਜੀ ਤੁਹਾਡਾ ਤੇ ਚਲੋ।
ਉਹ ਵੇਖੋ ਬਕਸੇ ਬੁਕਸੇ ਬਣੇ ਸਾਰੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਬਾਕੀ ਹਫ਼ਤੇ ਤੱਕ ਹੋ ਜਾਣੀ ਸਾਰੀ ਤਿਆਰ, ਫੇਰ ਵੀਡੀਓ ਪੂਰੀ ਬਣਾ ਕੇ ਪਾਵਾਂਗੇ ਫੁੱਲ ਵੀਡੀਓ।
ਆਹ ਹੂੰ ਹੂੰ ਆਹੋ, ਚਲੋ ਕੋਈ ਗੱਲ ਨਹੀਂ ਆ।
ਹਾਂ, ਹਫ਼ਤਾ ਲੱਗ ਜਾਣਾ ਹਜੇ।
ਠੀਕ ਹੈ, ਠੀਕ ਹੈ ਜੀ।
ਹਾਂ, ਇੱਧਰ ਸ਼ਟਰ ਸ਼ੁਟਰ ਲੱਗਣਾ ਮਗਰ ਸਾਰਾ ਵਾਲਾ, ਬਾਕੀ ਆਹ ਡਰਾਫਟ ਸਾਰੀ ਕਵਰ ਹੋਣੀ ਹੈ ਸਾਰੀ।
ਹਾਂਜੀ, ਬਹੁਤ ਵਧੀਆ ਕੰਮ ਆ, ਬਹੁਤ ਵਧੀਆ ਕੰਮ ਕਰਦੇ ਆ ਬਾਈ ਜੀ ਹੁਣੀ। ਅਗਰ ਤੁਸੀਂ ਵੀ ਇਹਨਾਂ ਕੋਲ ਕੋਈ ਕੰਮ ਕਰਾਉਣਾ ਚਾਹੁੰਦੇ ਜੇ ਤਾਂ ਬਾਈ ਦਾ ਪਿੰਡ ਹੈਗਾ ਵਾ ਪੁਰਾਣਾ ਤੰਦੇਲ ਤੇ ਡਿਸਟ੍ਰਿਕਟ ਹੈਗਾ ਅੰਮ੍ਰਿਤਸਰ।
ਹਾਂ,
ਬਾਈ ਜੀ, ਨੰਬਰ ਬੋਲ ਦਿਓ ਆਪਣਾ ਜੀ।
ਨੰਬਰ ਕੋਈ ਨਹੀਂ, ਦੱਸ ਦਿੰਦੇ ਤੁਹਾਨੂੰ ਬਾਅਦ ਚ। 9872876134 ਨੰਬਰ 'ਚ ਆਪਣਾ।
ਠੀਕ ਹੈ, ਠੀਕ।
ਹਾਂ
ਚਲੋ ਕੋਈ ਗੱਲ ਨਹੀਂ, ਮਿਲਦੇ ਆ ਭਾਈ ਬਾਅਦ 'ਚੋਂ, ਹੈਂ।
ਹਾਂ, ਠੀਕ ਠੀਕ, ਓਕੇ ਬਾਈ।
ਠੀਕ ਹੈ ਜੀ।